ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ 1 ਜੂਨ ਤੋਂ ਜੂਨ ਤੱਕ ਗੁਰਮਤਿ ਕੈਂਪ ਲਗਾਇਆ ਗਿਆ ਹੈ ਜੀ। ਸੰਤ ਆਸ਼ਰਮ ਸਿੰਘ ਸ਼ਹੀਦਾਂ ਸੰਤ ਖਾਲਸਾ ਗੁਰਮਤਿ ਵਿਦਿਆਲਾ ਵਿੱਚ ਵੱਖ-ਵੱਖ ਨਗਰਾਂ ਤੋਂ ਬੱਚੇ ਆ ਕੇ ਕੀਰਤਨ ਦੀਆਂ, ਗੁਰਮਤਿ ਦੀਆਂ, ਗੁਰਬਾਣੀ ਸੰਥਿਆ ਦੀਆਂ ਤੇ ਗੱਤਕਾ ਦੀਆਂ ਕਲਾਸਾਂ ਲਗਾਉਂਦੇ ਹਨ। ਸੋ ਸਤਿਗੁਰ ਦੀ ਕਿਰਪਾ ਦੇ ਨਾਲ। ਸਤਿ ਸ੍ਰੀ ਅਕਾਲ। ਵਾਹ ਵੀ ਵਾਹ। ਬਹੁਤ ਵਧੀਆ ਜਸ਼ਨਪ੍ਰੀਤ ਸਿੰਘ। ਸੋ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿਨ੍ਹਾਂ ਦੇ ਪਰਿਵਾਰਾਂ ਨੂੰ ਇਸ ਗੱਲ ਦਾ ਫਿਕਰ ਹੈ ਕਿ ਸਾਡੇ ਬੱਚੇ ਗਲਤ ਪਾਸੇ ਨਾ ਲੱਗ ਜਾਣ, ਸੋ ਬੱਚਿਆਂ ਨੂੰ ਆਪ ਲੈ ਕੇ ਆਉਂਦੇ ਨੇ ਪੇਰੈਂਟਸ। ਕਿਸੇ ਦਾ ਬੱਚਿਆਂ ਨੂੰ ਦਾਦਾ ਲੈ ਕੇ ਆਉਂਦਾ, ਕਿਸੇ ਦਾ ਪਿਤਾ ਲੈ ਕੇ ਆਉਂਦਾ, ਕਿਸੇ ਦਾ ਕੋਈ ਹੋਰ ਪਰਿਵਾਰਕ ਮੈਂਬਰ। ਸੋ ਬੇਨਤੀ ਹੈ ਇਲਾਕੇ ਦੇ ਬੱਚਿਆਂ ਨੂੰ ਕਿ 29 ਤਰੀਕ ਤੱਕ ਬੱਚੇ ਵੱਧ ਤੋਂ ਵੱਧ ਪਹੁੰਚਣਾ। 29 ਤਰੀਕ ਨੂੰ ਛੋਟਾ ਜਿਹਾ ਇੱਕ ਫੰਕਸ਼ਨ, ਬੱਚਿਆਂ ਦਾ ਸਮਾਗਮ ਰੱਖਿਆ ਗਿਆ ਜੀ, ਜੋ ਕਿ ਬੱਚਿਆਂ ਨੇ 29 ਦਿਨਾਂ ਦੇ ਵਿੱਚ ਕੁਝ ਸਿੱਖਿਆ ਪ੍ਰਾਪਤ ਕੀਤੀ ਆ। ਉਸ ਦੇ ਵਿੱਚ ਬੱਚਿਆਂ ਨੂੰ, ਜਿਹੜੇ ਬੱਚੇ ਪੁਜ਼ੀਸ਼ਨਾਂ ਤੇ ਆਉਣਗੇ, ਉਹਨਾਂ ਨੂੰ ਉਹਨਾਂ ਦੇ ਬਣਦੇ ਇਨਾਮ ਦਿੱਤੇ ਜਾਣਗੇ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਪ੍ਰੇਰਿਤ ਕਰਕੇ ਗੁਰਮਤਿ ਦੇ ਨਾਲ ਜੋੜੋ ਜੀ। ਵਾਹ ਵੀ ਵਾਹ, ਜਸਕਰਨ ਸਿੰਘ। ਜਸਕਰਨ ਸਿੰਘ, ਸੰਤ ਆਸ਼ਰਮ ਸਿੰਘ ਸ਼ਹੀਦਾਂ ਸੰਤ ਖਾਲਸਾ ਗੁਰਮਤਿ ਵਿਦਿਆਲਾ ਦੇ ਛੋਟੇ ਜਥੇਦਾਰ। ਵਧੀਆ ਵਧੀਆ, ਬਹੁਤ ਵਧੀਆ। ਕਰਨਦੀਪ ਸਿੰਘ ਦਰੋਗੇਵਾਲ ਜ਼ੋਰ ਦਿਖਾਉਂਦਾ ਹੋਇਆ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਪੁੱਤਰ, ਬਹੁਤ ਵਧੀਆ। ਜ਼ੋਰ ਲਾ ਕੇ, ਪੂਰਾ ਜ਼ੋਰ ਲਾ ਕੇ। ਜਸਨਪ੍ਰੀਤ ਸਿੰਘ ਬੇਲੇਵਾਲ ਦਰੋਗੇਵਾਲ।
ਅੱਜ ਤੋਂ 20 ਦਿਨ ਪਹਿਲਾਂ ਜੀ ਇਹ ਸੰਗਤ ਜੀ ਇਹਨਾਂ ਬੱਚਿਆਂ ਨੂੰ ਸ੍ਰੀ ਸਾਹਿਬ ਜਾਂ ਕਿਰਪਾਨ ਬਾਰੇ ਜਾਂ ਕਿਸੇ ਵੀ ਸ਼ਸਤਰ ਬਾਰੇ ਕੋਈ ਨੌਲੇਜ ਨਹੀਂ ਸੀ। ਘੁਮਾਉਣੀ ਤਾਂ ਇੱਕ ਪਾਸੇ ਰਹੀ, ਮਹਾਰਾਜ ਦੀ ਕਿਰਪਾ ਦੇ ਨਾਲ ਬੱਚੇ ਵਧੀਆ ਪ੍ਰਦਰਸ਼ਨ ਕਰਨ ਲੱਗੇ। ਸੋ ਸਤਿਗੁਰ ਕਿਰਪਾ ਕਰਨ।
ਸੰਤ ਖਾਲਸਾ ਦਲ ਦੇ ਬਾਨੀ ਬ੍ਰਹਮ ਗਿਆਨੀ ਸ਼੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿਰਸਾ ਸਿਆਵੜਾ ਸਾਹਿਬ ਵਾਲੇ। ਸੰਤ ਆਸ਼ਰਮ ਸਿੰਘ ਸ਼ਹੀਦਾਂ ਸੰਤ ਖਾਲਸਾ ਗੁਰਮਤਿ ਵਿਦਿਆਲਾ, ਪਿੰਡ ਬੇਲੇਵਾਲ ਦਰੋਗੇਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਬਹੁਤ ਵਧੀਆ, ਵੈਰੀ ਗੁੱਡ, ਬਹੁਤ ਸੋਹਣੀ ਪ੍ਰਦਰਸ਼ਨ ਕਰ ਰਹੇ। ਜ਼ੋਰ ਲਾ ਕੇ ਮਾਰਿਆ ਕਰ, ਪੂਰੇ ਬਾਹਾਂ ਲਾ ਪੂਰੇ ਜ਼ੋਰ ਨਾਲ।
ਕੋਚ ਸਾਹਿਬ।
ਐਂ ਕਰ ਲਾ।
ਚਲੋ ਵੀ ਚਲੋ, ਚਲੋ ਬੱਚਿਓ ਚਲੋ। ਵਾਹ ਵੀ ਵਾਹ, ਬਹੁਤ ਵਧੀਆ, ਵੈਰੀ ਗੁੱਡ। ਚੱਕਰ ਲੈ। ਮੈਂ ਟੱਪਣ ਨਾਲ ਨਹੀਂ ਕੱਢਣੇ, ਹੱਥ ਨਾਲ ਕੱਢੀ ਜਾਂਦੇ। ਹੁਣ ਕੱਢੇ। ਵਾਹ ਵੀ ਵਾਹ, ਜਸਕਰਨ ਸਿੰਘ ਬਹੁਤ ਵਧੀਆ ਪੁੱਤਰ, ਬਹੁਤ ਸੋਹਣਾ। ਵੈਰੀ ਗੁੱਡ। ਮਾਰੀਂ ਨਾ ਪੁੱਤ, ਮਾਰੀਂ ਨਾ ਪਰੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਵੈਰੀ ਗੁੱਡ। ਵਾਹ ਵੀ ਵਾਹ, ਬਹੁਤ ਵਧੀਆ। ਵਾਹ ਵੀ ਵਾਹ ਪੁੱਤਰੋ, ਬਹੁਤ ਵਧੀਆ, ਵੈਰੀ ਗੁੱਡ। ਵਾਹ ਵੀ ਵਾਹ, ਲਾਓ ਮਿਹਨਤਾਂ ਲਾਓ, ਕਰਨ ਲਾਓ।